లైవ్ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸਾਂਝੀ ਕਰ ਰਹੇ ਆ ਚੰਡੀਗੜ੍ਹ ਰੋਡ ਐ ਜ਼ਿਰਖਪੁਰ ਜਲਾ ਤੁਸੀਂ ਦੇਖਦੇ ਹੋ ਸਾਹਮਣੇ ਚੰਡੀਗੜ੍ਹ ਦੀ ਐਂਟਰੈਂਸ ਐ ਜਿੱਥੇ ਬਿਲਕੁਲ ਉਹ ਹੱਥ ਦਾ ਜਿਹੜਾ ਸਾਈਨ ਬਣਿਆ ਔਰ ਇਹ ਪੁੱਲ ਐ ਜਿਹੜਾ ਜ਼ਿਰਖਪੁਰ ਤੋਂ ਆ ਰਹੀ ਆ ਲਾਈਵ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਹਰਿਆਣਾ ਰੋਡਵੇਜ਼ ਦੀ ਇਹ ਬੱਸ ਐ ਜਿਹਦੇ ਚ ਥੋੜੀ دیر ਪਹਿਲਾਂ ਇੱਕ ਕੰਡਕਟਰ ਹੈ ਜੀ ਇਹ ਡਰਾਈਵਰ ਐ ਇਸ ਡਰਾਈਵਰ ਵੱਲੋਂ ਆਹ ਭਾਈ ਸਾਹਿਬ ਮੇਰੇ ਨਾਲ ਖੜੇ ਆ ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਆ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਤੁਸੀਂ ਦੇਖਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜ ਆਪੁੱਲ ਦੇ ਨਾਲ ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ ਕਹਿੰਦੇ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ ਨਾਲ ਬੇਟੀ ਸੀ ਔਰ ਵਾਈਫ ਸੀਗੀ ਬੱਸ ਸਰ ਦੇ ਡਰਾਈਵਰ ਨੇ ਇਹਨਾਂ ਨੂੰ ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ ਸੋ ਜੋ ਵਿਹਾਰ ਕੀਤਾ ਗਿਆ ਸਭਾ ਡਰਾਈਵਰ ਤੇ ਉਹਦਾ ਰਿਆ ਔਰ ਦਾੜੀ ਪੱਟੀ ਆ ਕੁੱਟਿਆ ਵੀ ਆ ਇਹਨਾਂ ਨੂੰ ਹਰਿਆਣਾ ਰੋਡਵੇਜ਼ ਦੀ ਬੱਸ ਐਚਆਰ 68 3598 ਨੰਬਰ ਹਾਂਜੀ ਭਾਈ ਸਾਹਿਬ ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਰਸ਼ਕਾਂ ਨੂੰ ਸਸਕਾ ਜੀ ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ ਤੇ ਮੈਂ ਬਾਈਕ ਤੇ ਸੀਗਾ ਕਿ ਇਧਰ ਫਲਾਈਓਰ ਉੱਤੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ ਬੱਸ ਨੇ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ ਤੁਸੀਂ ਨੀਚੇ ਦਿਖਾਓ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ ਹਾਂ ਜੀ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ বাস ਜਿਹੜੀ ਆ ਪਰਲੇ ਪਾਸੇ ਕਰ ਲੈ ਮੇਰੇ ਕੋਲ ਜਗ੍ਹਾ ਨਹੀਂ ਹੈ ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਰ ਤੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ ਇਹ ਦੁਆਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ বাস ਥੋੜੀ ਪਰਲੇ ਪਾਸੇ ਕਰ ਲੈ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12:00 ਵਜਾ ਦਾਂਗਾ ਤੇ ਉਸ ਦੇ ਬਾਵਜੂਦ ਜੋ نیچے ਨਿਕਲ ਗਿਆ ਉਹਨੇ ਜੀ ਮੇਰੇ ਨਾਲ ਹੱਥਾ ਪਾਗੀ ਕਰੀਆ ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਨੂੰ ਇਹ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇ ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ ਇਹਨਾਂ ਦਾ ਰੋਹ ਦਾ ਕੰਮ ਹੈਗਾ ਜੀ ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਬੀਚਾ ਕੇ 40 ਤੋਂ ਉੱਪਰ ਨਹੀਂ ਚੱਲਦੇ ਆ ਇਹਨਾਂ ਨੇ ਜਿਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ ਜਿੱਥੇ ਇਹਨਾਂ ਦੀ ਸਪੀਡ 80 90 ਤੋਂ ਘੱਟ ਨਹੀਂ ਹੁੰਦੀ ਹੈ ਮੇ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ ਕੋਰਨ ਮਾਰੇ ਬੋਲ ਦੇਤੀ। ਹਾਂਜੀ। ਕਿਹਾ ਉਹ ਬਸ ਉੱਤੇ ਹੀ ਉਤ ਨੂੰ ਗੱਡੀ ਰੱਖ ਲਓ। ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ। ਹਾਂਜੀ। ਤੇ ਇੱਕ ਪਾਪਾ ਜੀ ਅੱਜ ਆਇਆ ਸੀ ਪਾਪਾ ਦਾ ਇੱਕ ਪੈਰ ਇੱਕ ਸੀਗਾ। ਤੁਸੀਂ ਤਾਂ ਦੱਸੋ ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ। ਇੰਨੀ ਦਾੜੀ ਮੇਰੀ ਹੱਦ ਸੇ ਹੱਦ ਜੀ ਸੀਗੀ ਨਹੀਂ ਤਾਂ ਮਨੇ ਸਾਰੀ ਕੱਢ ਲੈਣੀ ਸੀ। ਹੂੰ। ਸੋ ਗਲਤੀ ਬੱਸ ਵਾਲੇ ਕੰਡਕਟਰ ਦੇ ਡਰਾਈਵਰ ਦੀ ਦੱਸੀ ਜਾ ਰਹੀ ਹੈ। ਹਾਂਜੀ। ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬਸਟਰ ਆਉਣ ਦੀ ਕੋਸ਼ਿਸ਼ ਕਰ ਰਿਆ ਸੀਗਾ ਜੀ ਨਹੀਂ ਅਸੀਂ ਸੀ ਵਾਈਫ ਨਹੀਂ ਸੀਗੀ ਜੀ ਇਹ ਤਾਂ ਬਾਦ ਦੇ ਵਿੱਚ ਆਇਆ ਜੀ ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ ਉਹਨੇ ਉਹਨੇ ਪਾੜੇ ਕੱਪੜੇ ਦਾ ਤਾਂ ਮਸਲਾ ਨਹੀਂ ਵੀਰ ਮਸਲਾ ਤੇ ਦਾੜੀ ਦਾ ਹੈ ਜੀ ਇਹ ਦੋਨਾਂ ਨੇ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਣ ਦੀ ਇਹਨਾਂ ਦੀ ਆਦਤ ਕੀ ਹੋ ਗਈ ਹੈ ਇਹ ਦੋਹੇ ਸੀਗੇ ਜੀ ਹਾਂ ਜੀ ਇਹ ਦੋਲੇ ਸੀਗੇ ਜੀ ਕਨੈਕਟਰ ਭਜਾਤਾ ਜੀ ਕਨੈਕਟਰ ਭਜਾਤਾ ਕਨੈਕਟਰ ਭਜਾਤਾ ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕਨੈਕਟਰ ਦਾ ਨਾਮ ਲੈ ਇਹਨੇ ਕਿਹਾ ਨਾਮ ਨੂੰ ਕਨੈਕਟਰ ਦਾ ਨਾਮ ਪਤਾ ਨਾ ਉਹਦਾ ਮੋਬਾਈਲ ਨੰਬਰ ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲਗੋਤਾ ਇਹ ਕਹਿੰਦਾ ਮੇਰੇ ਕੋ ਮੇਰਾ ਫੋਨ ਨਹੀਂ ਹੈਗਾ ਠੀਕ ਹੈ ਜੀ ਠੀਕ ਹੈ ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀ ਇਹ ਲਾਈ ਤਸਵੀਰਾਂ ਇਹ ਹਰਿਆਣਾ ਰੋਡ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਨੇ ਉਹ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਗੱਡੀ ਚੜਾਣ ਦੀ ਕੋਸ਼ਿਸ਼ ਕੀਤੀ ਹੈ ਬੱਸ ਦੀ ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ ਜੋ ਬੇਦਬੀ ਕੀਤੀ ਹਾਂਜੀ ਕੀ ਨਾਮ ਹੈ ਤੇਰਾ ਅਮਿਤ ਹੈ ਜੀ ਅਮਿਤ ਕੀ ਗੱਲ ਬੰਦੇ ਮਾਰਨੇ ਆ ਚੜਾਉਣੇ ਬੰਦੇ ਹਾਂ ਅੰਦਰ ਘੜੀ ਸਫਾਈ ਮੈਂ ਬੰਦੇ ਨਹੀਂ ਮਾਰਦਾ ਆ ਫੇਰ ਤੇ ਚੜਾ ਰਹੇ ਸੀ ਉਹਨੂੰ ਕਹਿ ਰਹੇ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ ਤੇਰਾ ਕੀ ਹੱਕ ਬੰਦਾ ਸੜਕ ਤੇਰੀ ਡਾਡੀ ਦੀ ਆ ਸੜਕ ਕੀ ਦੀ ਆ ਸਾਂਝੀ ਨਹੀਂ ਸੜਕ ਸੜਕ ਕੌਣ ਮੁਕੱਲਾ ਯੂਜ਼ ਕਰ ਰਹਿਗਾ ਇੱਥੇ ਨਿੰਮੇ ਯੂਜ਼ ਤੇ ਫੇਰ ਇਹ ਮਾਰਨ ਦਾ ਸੇਕਾ ਲੈ ਤੂੰ ਤੈਨੂੰ ਹੱਕ ਕਿਲੇ ਤਾ ਮਾਰਨ ਦਾ ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ ਲੈ ਤੂੰ ਦਾੜੀ ਪੱਟੀ ਆਉਦੀ ਕੱਪੜੇ 파ੜੇ ਨਾਲ ਬੇਟੀ ਸੀ ਉਹਦੇ ਹੈ ਕਿਸਨੇ 파ੜੀ ਹੈ ਵੀਰ ਕਿਹਨੇ 파ੜੀ ਸਾਰੇ ਜਿਹੜੇ ਵਿੱਚ ਤੇਰੇ ਯਾਤਰੀ ਜਿਹੜੇ ਪੈਸੇਂਜਰਸ ਬੈਠੇ ਜੋ ਵੀ ਕਹਿ ਰਹੇ ਏ ਗਲਤੀ ਤੇਰੀ ਆ ਤੁਸੀਂ ਦੋਨੋਂ ਪਿਓ ਮਾਰਨ ਉਹਨਾਂ ਨੂੰ ਪਿਓ ਧੀ ਨੂੰ ਲੈ ਹੁਣ ਹੁਣ ਦੋ ਦੋ ਕਹਿੰਦੇ ਕਿ ਹਾਂ ਕਹਿੰਦੇ ਬਾੜੇ ਨੂੰ ਗੱਡੀ 'ਚ ਬਿਠਾਏ ਨੂੰ ਹੁਣ ਕਹਿ ਰਹੇ ਆ ਗੱਡੀ 'ਚ ਬਿਠਾ ਸੋ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਤੇ ਜਿਰਖਪੁਰ ਦੀ ਲਾਈਵ ਤਸਵੀਰਾਂ ਅ